ਖੜਾ ਸ਼ਟਾਵ ਵੱਲੋਂ ਤਿੰਨ ਵੱਖ-ਵੱਖ ਮੁਕੱਦਮਿਆਂ ਵਿੱਚ 365 ਗ੍ਰਾਮ ਹਿਰੋਇਨ 2000 ਰੁਪਏ ਡਰੱਗਸ ਮਨੀ ਇੱਕ ਕਾਰ ਸਵਿਫਟ ਬਰਾਮਦ ਕਰਕੇ ਤਿੰਨ ਨਸ਼ਾ ਤਸਕਰਾਂ ਨੂੰ ਕੀਤਾ ਗਿਆ ਕਾਬੂ ਸਕਾ ਬ੍ਰੈਸ ਕਨਵਰਸ ਕੀਤੀ ਜਾ ਰਹੀ ਕੀ ਮਾਮਲਾ ਹੈ ਇਹ ਪਸੀ ਤੈਨੂੰ ਮਕਦਮਾ ਦਰਜ ਕੀਤਾ ਸੀ ਐਨਡੀ ਦੇ ਇਨਕਮ ਕਦਰਮਾ ਨੰਬਰ 88 ਹੈ ਜੀ ਇਹ ਦੋਸ਼ੀ ਗੁਰਸੇਵਕ ਸਿੰਘ ਉਪ ਸੇਵਕ ਪੁੱਤਰ ਗਗਿੰਦਰ ਸਿੰਘ ਵਾਸੀ ਕਨੂਕਰ ਕਾਲੇ ਜਿਹਦੇ ਕੋ ਸੋਬਰਮਹਰਨ ਬ੍ਰਾਮਕ੍ਰਿਤੀ ਹੈ ਇੱਕ ਮਕਦਮਾ ਨੰਬਰ 88 ਇਹ ਰਣਜੀਤ ਸਿੰਘ ਐਲੀਅਸ ਰੰਗਾ son of ਜਸਵੰਤ ਸਿੰਘ ਬਾਬਾ ਜੀਵਨ ਸਿੰਘ ਕਲੋਨੀ ਮੁਹੂਲੀ ਬਿਗਾੜੀ ਇਹ ਤਾਂ 255 ਗ੍ਰਾਮ ਹੈਰਨ ਬਰਾਮਦ ਹੋਏ ਜੀ ਤੇ ਤੀਸਰਾ ਮਕਦਮਾ ਜੀ 99 ਨੰਬਰ ਇਹ ਰਾਮ ਸਿੰਘ ਏਲੀਅਸ ਲੱड्डੂ ਪੁੱਤਰ ਜਗਿੰਦਰ ਸਿੰਘ ਆਬਾਦੀ ਨਾਨਕਪੁਰਾ ਗੁਰੂਪੁਰ ਬਡਾੜੀ ਇਹ ਤੋਂ 10 ਗ੍ਰਾਮ ਹੈਰਨ ਬਰਾਮਦ ਹੋਏ ਜੀ ਇਹ ਸਾਰਿਆਂ ਦੇ ਆਪਸ ਵਿੱਚ ਕਨੈਕਟ ਐ ਜੀ ਕਿ ਇਕੱਲੇ ਇਕੱਲੇ ਨਹੀਂ ਜੀ ਇਹ ਵੱਖੋ ਵੱਖ ਇਹ ਜਿਹੜਾ ਪਹਿਲਾ ਵਾ ਕਨੂਰ ਕਾਲੇ ਵਾਲਾ ਜੀ ਉਹ ਤਾਂ ਇਕੱਲਾ ਐ ਜੀ ਬਾਕੀ ਇਹਨਾਂ ਦੋਨਾਂ ਦਾ ਲਿੰਕ ਆਪਸ ਵਿੱਚ ਜੁੜਦਾ ਐ ਜੀ ਇਸਾ ਕਿਥੋਂ ਲੈ ਕੇ ਆਇਆ ਇਹ ਨਸ਼ਾ ਜੀ ਇਹ ਅਗੇ ਜਿੰਮ ਦੇ ਫਾਰਵਰਡ ਬੈਕਵਰਡ ਲਿੰਕ ਜਿਹੜੇ ਉਹ ਪਤਾ ਕਰ ਰਹੇ ਆਂ ਉਹ ਪਤਾ ਕਰਨ ਤੋਂ ਬਾਅਦ ਜਿਹੜੇ ਉਹ ਅਗਲਾ ਜੋ ਵੀ ਜਿੰਨਾ ਤੇ ਪਹਿਲੇ ਵੀ ਕੋਈ ਮੁਕਦਮੇ ਦਰਜ ਨੇ ਜੀ ਹਾਂਜੀ ਪਹਿਲਾਂ ਦਰਜ ਐ ਜੀ ਇਹਨਾਂ ਦਾ ਰਿਮਾਂਡ ਵਗੈਰਾ ਮਿਲਿਆ ਜੀ ਅੱਜ ਪੇਸ਼ ਕਰਾਂਗੇ ਜੀ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਦਿਆ ਜਾਏਗਾ ਜੀ ਤੇ ਕਿੰਨੀ ਮਾਤਰਾ ਚ ਸਰ ਟੋਟਲ ਜਿਹੜਾ ਬਰਾਮਦ ਹੋਇਆ ਜੀ ਸੋਬਰਾ ਮਿਕੜੋ ਜੀ 255 ਗ੍ਰਾਮ ਇੱਕਿਆ 10 ਗ੍ਰਾਮ ਇੱਕਿਆ ਜੀ ਠੀਕ ਹੈ ਠੀਕ ਜੀ ਇਹ ਨਾਮ ਕਰ ਦੋ ਜੀ